ਮੇਰੇ ਹੱਥ ਖੜੇ, ਇਹਨੂੰ ਤਾਂ ਸਸਪੈਂਡ ਕਰੋ, ਠੀਕ ਹੈ? ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ, ਇਹ ਨਹੀਂ ਹਾਜ਼ਰ ਚਾਹੀਦਾ। ਤੂੰ ਚੱਲ ਕਰ ਆਰਾਮ, ਠੀਕ ਹੈ? ਤੂੰ ਆਰਾਮ। ਆ ਗੁਰੂ ਘਰ ਹੈ, ਇੱਥੇ ਡਿਊਟੀ ਕਿਹਦੀ ਆ?
ਸਰ ਇਹਦਾ ਸਰ ਇਹਦਾ ਕੰਪੈਕਟਰ ਚੱਲਦਾ ਜੀ, ਟਰਾਲੀ ਵਾਲਾ ਨਹੀਂ ਆਉਂਦਾ ਸਰ ਇਹਦਾ ਕੰਪੈਕਟਰ।
ਹਾਂ, ਕੰਪੈਕਟਰ ਉਹ ਕੀ ਕਰਦਾ, ਇਕੱਠਾ ਕਰਕੇ ਰੱਖ ਜਾਂਦਾ?
ਨਹੀਂ ਸਰ, ਉਹ ਚੁੱਕ ਕੇ ਸਰ ਕਰ।
ਡਿਊਟੀਆਂ ਕਿਹਦੀਆਂ? ਸੁਪਰਡੈਂਟ ਕਿਹੜਾ ਇੱਥੇ? ਉਹ ਕੀ ਸੁਪਰਵਾਈਜ਼ਰ?
ਕੌਣ ਸੁਪਰਵਾਈਜ਼ਰ ਕੌਣ ਹੈ? ਵਿਕਾਸ, ਸੁਪਰਵਾਈਜ਼ਰ ਕੌਣ ਹੈ ਇੱਥੇ?
ਸਰ, ਇਹ ਅਰਬਨ ਸਟੇਟ ਦਾ ਏਰੀਆ ਪੈਂਦਾ ਜੀ ਇੱਧਰ। ਸਰ, ਆਪਣਾ ਬੰਦਾ ਨਹੀਂ ਕੋਈ, ਆਪਣਾ ਚੇਤਨ ਉੱਧਰ ਹੈ ਜੀ।
ਆਪਣਾ ਕਿਉਂ ਨਹੀਂ ਲਾਇਆ ਇੱਥੇ?
ਸਰ, ਇਹ ਅਰਬਨ ਸਟੇਟ ਦਾ ਪੁੱਡਾ ਤੇ ਅਪਰੂਵ ਹੈ ਸਰ, ਆਪਣਾ ਨਹੀਂ ਆਉਂਦਾ ਜੀ ਇੱਧਰ ਬੰਦਾ।
ਨਹੀਂ ਨਹੀਂ, ਪਰ ਆਹ ਰੋਡ ਕਿਹਦੀ ਆ?
ਕਾਰਪੋਰੇਸ਼ਨ ਚ ਆਇਆ ਤਾਂ।
ਨਹੀਂ ਸਰ, ਹੈ ਕੋ ਆਪਣੀ ਸਫਾਈ ਨਹੀਂ ਕਰਾਉਂਦੇ ਜੀ ਆਪਾਂ ਅੰਦਰ ਦੇ।
ਯਾਰ, ਹੱਥ ਚੱਕਣਾ ਨਾ, ਅੰਦਰ ਹੀ ਘਰਾਂ ਦੀ ਥੋੜੀ ਕਹਿ ਰਿਹਾ ਮੈਂ।
ਇਹ ਸਰ ਸਪੈਸ਼ਲ ਕੰਪੈਕਟਰ ਭੇਜ ਕੇ ਚੁਕਾਈਦਾ ਜੀ, ਚੁਕਾਈਦਾ।
ਤਾਂ ਫਿਰ ਚੁਕਾਇਆ ਕਿਉਂ ਨਹੀਂ ਹੈ?
ਉਹਦੇ ਰੂਟ ਸਰ, ਅਸੀਂ 2 ਦਿਨ ਹੋ ਗਏ ਰੂਟ ਹੀ ਕਰਨੇ ਜੀ, ਜਿਹੜੇ ਬਾਬੇ ਦੇ ਵਿਆਹ ਦਾ ਰੂਟ ਹੀ।
ਉਹ ਯਾਰ, ਇਹਦਾ ਕੂੜਾ ਪੁਰਾਣਾ ਕੂੜਾ ਹੈ ਤਾਂ।
ਕਿੰਨਾ ਚਿਰ ਹੋ ਗਿਆ ਕੂੜੇ ਨੂੰ? ਇਹ ਕਿੰਨੀਆਂ ਫੋਟੋਆਂ ਪੈ ਗਈਆਂ ਵੀ ਆਹ ਕੂੜਾ ਆ ਸਾਰੀ ਰੋਡ ਆ, ਠੀਕ ਆ?
ਚੁਕਾਇਆ ਵੀ ਜਨਾਬ, ਨਾਲ ਨਾਲ ਚੁਕਾਈਦਾ ਸਰ। ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ।
ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ।
ਇਹ ਅਰਬਨ ਸਟੇਟ ਵਾਲੀ ਸਰ ਸਫਾਈਆਂ ਦੇ।
ਜੇ ਤੁਹਾਡੇ ਵੱਲ ਮੇਅਰ ਦਾ ਨਹੀਂ ਧਿਆਨ, ਤੇ ਕਮ ਸੇ ਕਮ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ?
ਸਰ, 2 ਦਿਨ ਹੋ ਗਏ ਰੂਟ ਦੇ ਸਰ, ਰੂਟ ਦਾ।
ਫਰਜ਼ ਬਣਦਾ ਕਿ ਨਹੀਂ ਬਣਦਾ?
ਬਿਲਕੁਲ ਸਰ, ਬਿਲਕੁਲ।
ਦੱਸੋ ਮੈਨੂੰ ਕੀ ਜਵਾਬ ਹੈ ਇਹਦਾ?
ਇਹ ਸਰ।
ਸਰ ਸਾਡਾ
ਸਰ ਕੀ ਕਰਨ ਇੱਥੇ? ਸਰ ਕੀ ਕਰਨ?
ਸਰ ਹਾਲੇ ਨਹੀਂ ਸਰ, ਅਸੀਂ ਪਾਲਕੀ ਸਾਹਿਬ ਵਾਲੇ ਸਰ ਰਸਤੇ ਦਾ ਸਰ ਉੱਥੇ ਲੱਗੇ ਸਰ, 4 ਦਿਨਾਂ ਤੋਂ ਉੱਧਰ ਲੱਗੇ।
ਇਹਦਾ ਜਵਾਬ ਦਿਓ ਮੈਨੂੰ। ਪਾਲਕੀ ਸਾਹਿਬ ਬਟਾਲਾ ਜਿਹੜਾ ਮੇਲਾ ਚੱਲਦਾ ਨਾ, ਜਿਹੜਾ ਬਾਬਾ ਜੀ ਦਾ ਵਿਆਹ, ਸਾਰਾ ਸ਼ਹਿਰ ਭਰਿਆ ਹੁੰਦਾ। ਤੁਹਾਨੂੰ ਪਹਿਲੀ ਵਾਰੀ ਇਹ ਕੰਮ ਕਰਨ ਲੱਗਿਆ?
ਨਹੀਂ ਨਹੀਂ ਸਰ।
ਕਿੰਨੇ ਬਾਬਾ ਜੀ ਦੇ ਵਿਆਹ ਵੇਖਿਆ ਆਪਾਂ?
ਦੋ ਸਰ।
ਫਿਰ
ਕੋਈ ਨਹੀਂ, ਕਰਾਣੇ ਸਰ, ਸਵੇਰੇ ਕਰਾਣੇ,
ਦੱਸ ਮੈਨੂੰ।
ਕਰਵਾਣੇ ਸਰ।
ਨਹੀਂ ਨਹੀਂ, ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ, ਉਹ ਤਾਂ ਮੈਂ ਕਰਾ ਲੂੰਗਾ। ਨਹੀਂ ਨਹੀਂ ਕਮਿਸ਼ਨਰ ਸਾਹਿਬ, ਮੇਰੇ ਹੱਥ ਖੜੇ, ਇਹਨੂੰ ਤਾਂ ਸਸਪੈਂਡ ਕਰੋ, ਠੀਕ ਹੈ?
ਹਾਂਜੀ ਜੀ ਜੀ,
ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਬੰਦਾ, ਇਹ ਨਹੀਂ ਹਾਜ਼ਰ ਚਾਹੀਦਾ।
ਠੀਕ ਹੈ।
ਤੂੰ ਚੱਲ ਕਰ ਆਰਾਮ ਤੂੰ, ਠੀਕ ਹੈ?
ਠੀਕ ਹੈ।
ਤੂੰ ਆਰਾਮ ਕਰ, ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ।
ਐਮਐਲਏ ਸਾਹਿਬ, ਅਸੀਂ ਕਮਿਸ਼ਨਰ ਸਾਹਿਬ ਨੂੰ ਲੈਟਰ ਵੀ ਦੇ ਕੇ ਆਏ ਇਸ ਚੀਜ਼ ਦਾ, ਤੇ ਵੇਖ ਲਓ ਸਾਡੇ ਹਾਲਾਤ, ਵੇਖ ਲਓ ਕਿੱਦਾਂ ਦੇ।
ਹੂੰ ਹੂੰ ਹੂੰ
ਅਸੀਂ ਖੁਦ 5-500 ਰੁਪਇਆ ਦੇ ਕੇ ਟਰਾਲੀਆਂ ਚੁਕਾਉਣ ਡਏ ਇੱਥੋਂ।
ਜਵਾਬ ਦੇ, ਜਵਾਬ ਦੇ, ਜਵਾਬ ਦੇ।
ਇਹ ਗੁਰਦੁਆਰਾ ਸਾਹਿਬ ਆ, ਜੇ ਤੁਸੀਂ ਗੁਰਦੁਆਰਾ ਸਾਹਿਬ ਨੂੰ ਨਹੀਂ ਬਖਸ਼ਣ ਡਏ ਤਾਂ ਤੁਸੀਂ ਹੋਰ ਦੱਸੋ ਕਿਹਦਾ ਕੰਮ ਕਰੋਗੇ ਸ਼ਹਿਰ ਦੇ ਵਿੱਚ?
ਆ ਗੁਰੂ ਘਰ ਹੈ ਇੱਥੇ।
ਮੇਰੀ ਗੱਲ ਸੁਣ ਲਓ, ਇੱਕ ਮਹੀਨਾ ਹੋ ਗਿਆ ਐਮਐਲਏ ਸਾਹਿਬ, ਇੱਕ ਮਹੀਨਾ ਹੋ ਗਿਆ ਜੀ ਮੈਨੂੰ, ਇੱਕ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਉਹਦਾ।
ਸਰ, ਇਹ ਤੁਹਾਡੇ ਬੇਨਤੀ ਸੁਣੋ, ਇਹ ਸਰ
ਵੇਖੋ ਇੱਥੇ ਸਾਰਾ ਇੰਨਾ ਗਦਰ ਪਿਆ, ਬਾਬੇ ਦਾ ਵਿਆਹ ਵਾ ਸੀ, ਇੱਕ ਬਾਬੇ ਦੇ ਵਿਆਹ ਤੇ ਤੁਹਾਨੂੰ ਪਤਾ ਵੀ ਸਾਰੇ ਪੰਜਾਬ ਦਾ ਅਖੰਡ ਕੀਰਤਨੀ ਜਥਾ ਪਲੱਸ ਡਾਕਟਰ ਸ਼ਿਵ ਸਿੰਘ ਹੋਣਾ ਦੇ 3 ਦਿਨ ਦੇ ਕੀਰਤਨ ਦਰਬਾਰ ਚੱਲਣ ਡਏ ਜੀ। ਇਹ ਸਾਡੀ ਹਾਲਾਤ ਇਹ ਵੇਖਣਗੇ ਆਣ ਕੇ?
ਐਪਲੀਕੈਂਟ
ਪਹਿਲਾਂ ਦੱਸੋ ਪਹਿਲਾਂ।
ਕਿਹਨੂੰ ਕਿਹਨੂੰ ਐਪਲੀਕੇਸ਼ਨ ਦਿੱਤੀ ਸਰ?
ਸਭ ਤੋਂ ਨਕਮੀ ਰੋਡ ਹੋ ਗਈ।
ਐਪਲੀਕੇਸ਼ਨ ਸਰਦਾਰ ਜੀ ਕਿਹਨੂੰ
ਯਾਰ ਐਪਲੀਕੇਸ਼ਨ ਨੂੰ ਛੱਡ, ਕਿਹਨੂੰ ਦਿੱਤੀ ਆ?
ਪੁੱਛੋ, ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਇਆ ਸਾਡਾ ਪ੍ਰਧਾਨ ਜੀ।
ਤੂੰ ਇੰਚਾਰਜ ਆ ਇੱਥੋਂ ਦਾ,
ਫਿਰ ਕੋਈ ਨਹੀਂ ਕਰਨ ਦੇ ਸਾਡੇ ਸਾਹਿਬ।
ਆਓ ਇੱਧਰ।
ਜਗਦੀਪ
ਤੈਨੂੰ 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 ਐਪਲੀਕੇਸ਼ਨ ਦੀ ਲੋੜ ਆ?
ਨਹੀਂ ਨਹੀਂ ਸਰ, ਮੈਂ ਵੈਸੇ ਪੁੱਛਦਾ ਵੀ ਕਹਿੰਦੇ ਐਪਲੀਕੇਸ਼ਨ ਦੇ ਗਏ, ਮੈਂ ਕਿਹਾ
ਪੁੱਛੋ, ਤੁਸੀਂ ਆਪਣੀ ਡਾਇਰੀ ਲਵਾ ਕੇ ਐਪਲੀਕੇਸ਼ਨ ਦੇ ਕੇ ਆਏ ਤੁਹਾਡੇ ਦਫ਼ਤਰ, ਕਮਿਸ਼ਨਰ ਸਾਹਿਬ ਦੇ ਦਫ਼ਤਰ।
ਨਹੀਂ ਨਹੀਂ, ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ?
ਫਿਰ
ਕਿੰਨੀਆਂ ਟੀਮਾਂ ਨੇ ਆਪਣੀਆਂ?
ਸਰ 3 ਦਿਨ ਹੋ ਗਏ ਸਰ ਅਸੀਂ ਬਾਬਾ ਜੀ ਦਾ।
ਜੇ ਮੈਂ ਐਮਐਲਏ ਆ, ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ, ਮੈਂ ਐਮਸੀ ਵੇਖਣਾ, ਠੀਕ ਹੈ ਨਾ? ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਹੈ ਤੇ ਇਹ ਐਪਲੀਕੇਸ਼ਨਾਂ ਵੇਖਣੀ ਆਪਾਂ, ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ।
ਇਹਨਾਂ ਨੇ ਸਰ ਪਹਿਲਾਂ ਕਿਹਾ ਸੀ ਵੀ 15 ਅਗਸਤ ਤੱਕ ਅਸੀਂ ਬਿਜ਼ੀ ਹਾਂ, ਸਾਨੂੰ 15 ਅਗਸਤ ਤੱਕ ਨਾ ਕੋਈ, ਤੇ ਉਹ ਹੁਣ 15 ਅਗਸਤ
ਜਿਨ੍ਹਾਂ ਨੇ ਸਰ ਉੱਥੇ ਕਰਨਾ।
ਮੇਰੇ ਹੱਥ ਖੜੇ, ਇਹਨੂੰ ਤਾਂ ਸਸਪੈਂਡ ਕਰੋ, ਠੀਕ ਹੈ?
ਜੀ ਜੀ
ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਬੰਦਾ, ਇਹ ਨਹੀਂ ਹਾਜ਼ਰ ਚਾਹੀਦਾ।
ਠੀਕ ਹੈ।
ਤੂੰ ਚੱਲ ਕਰ ਆਰਾਮ ਤੂੰ, ਠੀਕ ਹੈ?
ਠੀਕ ਹੈ
ਤੂੰ ਆਰਾਮ ਆ, ਗੁਰੂ ਘਰ ਹੈ ਇੱਥੇ,
ਤੁਸੀਂ ਗੁਰਦੁਆਰਾ ਸਾਹਿਬ ਨੂੰ ਨਹੀਂ ਬਖਸ਼ਣ ਦੇ ਤੇ ਤੁਸੀਂ ਹੋਰ ਦੱਸੋ ਕਿਹਦਾ ਕੰਮ ਕਰੋਗੇ ਸ਼ਹਿਰ ਦੇ ਵਿੱਚ?
ਸਰ। ਇਹ ਸਾਡੇ ਬੇਨਤੀ ਸੁਣੋ, ਇਹ ਸਰ
ਮੇਰੀ ਗੱਲ ਸੁਣ ਲਓ, ਇੱਕ ਮਹੀਨਾ ਹੋ ਗਿਆ ਐਮਐਲਏ ਸਾਹਿਬ, ਇੱਕ ਮਹੀਨਾ ਹੋ ਗਿਆ ਜੀ ਮੈਨੂੰ, ਇੱਕ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਉਹਦਾ।
ਆਰਾਮ ਕਰ ਤੂੰ, ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ।
ਐਮਐਲਏ ਸਾਹਿਬ, ਅਸੀਂ ਕਮਿਸ਼ਨਰ
ਇੱਥੇ ਡਿਊਟੀ ਕਿਹਦੀ ਆ?
ਸਰ ਇੱਧਰ ਸਰ ਇੱਧਰ ਕੰਪੈਕਟਰ ਚੱਲਦਾ ਜੀ,
ਨਰੇਸ਼ ਨਾਲ ਗੱਲ ਕਰਨੀ।
ਹਾਂ,
ਟਰਾਲੀ ਵਾਲਾ ਨਹੀਂ ਆਉਂਦਾ ਸਰ ਇੱਧਰ, ਕੰਪੈਕਟਰ।
ਤੇ ਵੀ
ਕੰਪੈਕਟਰ ਉਹ ਕੀ ਕਰਦਾ? ਇਕੱਠਾ ਕਰਕੇ ਰੱਖ ਜਾਂਦਾ।
ਨਹੀਂ ਸਰ, ਉਹ ਚੁੱਕ ਕੇ ਸਰ।
ਡਿਊਟੀਆਂ ਕੀ ਸੁਪਰਵਾਈਜ਼ਰ?
ਕੌਣ ਸੁਪਰਵਾਈਜ਼ਰ ਕੌਣ ਹੈ? ਵਿਕਾਸ ਜਗਦੀਪ।
ਕਰਨ ਦੇ ਸਾਡੇ ਸਾਹਿਬ।
ਤੈਨੂੰ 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 ਐਪਲੀਕੇਸ਼ਨ ਦੀ ਲੋੜ ਆ?
ਨਹੀਂ ਨਹੀਂ ਸਰ, ਮੈਂ ਵੈਸੇ ਪੁੱਛਦਾ ਵੀ ਕਹਿੰਦੇ ਐਪਲੀਕੇਸ਼ਨ ਦੇ ਗਏ, ਮੈਂ ਕਿਹਾ
ਪੁੱਛੋ, ਤੁਸੀਂ ਆਪਣੀ ਡਾਇਰੀ ਲਵਾ ਕੇ ਐਪਲੀਕੇਸ਼ਨ ਦੇ ਕੇ ਆਏ ਤੁਹਾਡੇ ਦਫ਼ਤਰ, ਕਮਿਸ਼ਨਰ ਸਾਹਿਬ ਦੇ ਦਫ਼ਤਰ।
ਨਹੀਂ ਨਹੀਂ, ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ?
ਫਿਰ
ਕਿੰਨੀਆਂ ਟੀਮਾਂ ਨੇ ਆਪਣੀਆਂ?
ਸਰ 3 ਦਿਨ ਹੋ ਗਏ ਸਰ ਅਸੀਂ ਬਾਬਾ ਜੀ ਦਾ
ਜੇ ਮੈਂ ਐਮਐਲਏ ਆ, ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ, ਮੈਂ ਐਮਸੀ ਵੇਖਣਾ, ਠੀਕ ਹੈ ਨਾ? ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਹੈ ਤੇ ਇਹ ਐਪਲੀਕੇਸ਼ਨਾਂ ਵੇਖਣੀ ਆਪਾਂ, ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ।
ਇਹਨਾਂ ਨੇ ਸਰ ਪਹਿਲਾਂ ਕਿਹਾ ਸੀ ਵੀ 15 ਅਗਸਤ ਤੱਕ।
ਚਾਹੀਦਾ ਸਰ।
ਆ ਸਾਰੀ ਰੋਡ ਆ, ਠੀਕ ਆ, ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ।
ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ। ਇਹ ਅਰਬਨ ਸਟੇਟ ਵਾਲੀ ਸਰ ਛੁੱਟੀਆਂ ਦੇ
ਜੇ ਤੁਹਾਡੇ ਵੱਲ ਮੇਅਰ ਦਾ ਨਹੀਂ ਧਿਆਨ ਤੇ ਕਮ ਸੇ ਕਮ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ?
ਸਰ 2 ਦਿਨ ਹੋ ਗਏ ਰੂਟ ਤੇ ਸਰ, ਰੂਟ।
ਫਰਜ਼ ਬਣਦਾ ਕਿ ਨਹੀਂ ਬਣਦਾ?
ਬਿਲਕੁਲ ਸਰ, ਬਿਲਕੁਲ।
ਦੱਸੋ ਮੈਨੂੰ ਕੀ ਜਵਾਬ ਹੈ ਇਹਦਾ?